ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੀ ਹਾਂ ਆਪਣੇ channel ਵਿੱਚ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਹਾਂ ਜੀ। ਅੱਜ ਬਣਾ ਰਹੇ ਹਾਂ ਜੀ ਪਨੀਰ ਦੇ ਕੋਫਤੇ ਜੀ। ਹਲਦੀ ਪਾ ਲਈ ਜੀ ਮੈਂ, ਹੁਣ ਮੈਂ ਪਾ ਰਹੀ ਹਾਂ ਬੇਸਣ ਜੀ, ਦੋ ਚਮਚ ਬੇਸਣ ਪਾਵਾਂਗੇ ਜੀ। ਨਮਕ ਪਾਵਾਂਗੇ ਥੋੜ੍ਹਾ ਜਿਹਾ ਜੀ, ਨਮਕ ਪਾਵਾਂਗੇ ਜੀ ਥੋੜ੍ਹਾ ਜਿਹਾ, ਮਸਾਲਾ ਪਾਵਾਂਗੇ ਥੋੜ੍ਹਾ ਜਿਹਾ ਜੀ, ਧਨੀਆ, ਹਲਦੀ ਪਾਵਾਂਗੇ ਥੋੜ੍ਹੀ ਜਿਹੀ। ਹਲਦੀ ਪਹਿਲਾਂ ਪਾ ਚੁੱਕੇ ਹਾਂ ਜੀ, ਥੋੜ੍ਹੀ ਜਿਹੀ ਹੋਰ ਪਾਵਾਂਗੇ ਜੀ। ਜਮੈਣ ਪਾਵਾਂਗੇ ਥੋੜ੍ਹੀ ਜਿਹੀ ਜੀ। ਹੁਣ ਜੀ ਇਹਨੂੰ ਚੰਗੀ ਤਰ੍ਹਾਂ ਮਲ ਲਾਂਗੇ ਜੀ।
ਆ ਮਾਰ ਪੂਰਾ ਥੱਪੜ ਭੈਣ ਚੋਦ ਦੀ ਤੇ।
ਹੁਣ ਜੀ ਬਣਾ ਲਾਂਗੇ ਕੋਫਤੇ ਜੀ, ਬਣਾ ਕੇ ਰੱਖ ਲਾਂਗੇ ਜੀ ਸਾਰੇ, ਐਵੇਂ ਐਡੇ ਐਡੇ ਬਣਾ ਕੇ ਰੱਖ ਲਾਂਗੇ ਜੀ। ਬਣਾ ਕੇ ਮਿਲਦੇ ਹਾਂ ਜੀ, ਬਣਾ ਕੇ ਮਿਲਦੇ ਹਾਂ ਜੀ ਸਾਰੇ। ਹਾਂਜੀ ਜੀ, ਬਣਾ ਲਏ ਸਾਰੇ ਕੋਫਤੇ ਜੀ ਅਸੀਂ ਜੀ। ਹੁਣ ਜੀ ਅਸੀਂ ਤਲਾਂਗੇ ਸਾਰਿਆਂ ਨੂੰ। ਗਰਮ ਹੋ ਗਿਆ ਜੀ ਤੇਲ, ਸਾਰੇ ਤਲਾਂਗੇ ਹੁਣ ਜੀ ਅਸੀਂ। ਹਾਂਜੀ ਜੀ, ਤਲ ਰਹੇ ਨੇ ਜੀ, ਤਲ ਕੇ ਮਿਲਦੇ ਆ ਜੀ। ਹਾਂਜੀ ਜੀ, ਕੋਫਤੇ ਬਣ ਗਏ ਜੀ। ਹਾਂਜੀ, ਕੋਫਤੇ ਸਾਰੇ ਬਣ ਗਏ ਜੀ।
ਸਤਿ ਸ਼੍ਰੀ ਅਕਾਲ। ਟਾਈਮ ਤੇ ਆਣਾ, ਟਾਈਮ ਤੇ ਤਾਂ ਹੈਗਾ, ਪਰ ਅੱਜ ਦਾ ਟਾਈਮ ਤੁਸੀਂ ਕਰਦਾ ਹੈ। ਹਾਂ, ਨਹੀਂ, ਸੈਕਟਰੀ ਹੈ ਜੀ ਆਫਿਸ ਤੋਂ। ਸੈਕਟਰੀ ਹੈ ਜਾਂ ਕੋਈ ਮਰਾਸੀ ਹੈ? ਨਹੀਂ, ਸੈਕਟਰੀ ਹੈ।
ਹਾਂਜੀ, ਸਾਰੇ ਕੋਫਤੇ ਬਣ ਗਏ ਜੀ। ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਦੇ ਹਾਂ ਜੀ। ਹਾਂਜੀ ਜੀ, ਹੁਣ ਤੜਕਾ ਲਾਉਣ ਲੱਗੇ ਹਾਂ ਜੀ। ਤੇਲ ਗਰਮ ਹੋ ਗਿਆ ਜੀ, ਜੀਰਾ ਪਾਵਾਂਗੇ ਜੀ। ਜੀਰਾ ਤੜਕ ਗਿਆ ਜੀ, ਬਹੁਤ ਗਰਮ ਆ ਜੀ ਤੇਲ। ਇਹਦੇ ਵਿੱਚ ਮਿਰਚਾਂ ਜੀ, ਆਦਾ ਜੀ, ਲਸਣ ਜੀ, ਪਿਆਜ਼ ਆ ਜੀ। ਹਾਂਜੀ ਜੀ, ਹੁਣ ਭੁੰਨ ਭੁੰਨ ਹੁੰਦਾ ਵਾ ਜੀ।